ਜਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸਲਾਖੁਰਦ ਤੋਂ ਖਬਰ سامنے ਆ ਰਹੀ ਹੈ ਕਿ ਪਿੰਡ ਸਲਾਖੁਰਦ ਦੇ ਵਸਨੀਕ ਲੰਬੜਦਾਰ ਦਵਿੰਦਰ ਸਿੰਘ ਮਾਨ ਹੁਣਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਇਸ ਹਸਤਾਲ ਫਰਵਰੀ ਮਹੀਨੇ ਦੁਬਈ ਦੇ ਵਿੱਚ ਟਰਾਲਾ ਚਲਾਉਣ ਦੇ ਲਈ ਗਿਆ ਸੀ ਤੇ ਸਾਲ ਅਗਸਤ ਮਹੀਨੇ ਦੇ ਵਿੱਚ ਦੁਬਈ ਦੀ ਇੱਕ ਸੜਕ ਕਿਨਾਰੇ ਖੜੇ ਟਰੱਕ ਦੇ ਵਿੱਚ ਇੱਕ ਨੌਜਵਾਨ ਦੇ ਅਚਾਨਕ ਬਾਹਰ ਆਉਣ ਦੇ ਦਰਾਂ ਉਹਨਾਂ ਦੇ ਸਪੁੱਤ ਰਵਿੰਦਰ ਸਿੰਘ ਮਾਨ ਦੇ ਵੱਲੋਂ ਚਲਾਏ ਜਾ ਰਹੇ ਟਰੱਕ ਦੇ ਪਿਛਲੇ ਟਾਇਰਾਂ ਹੇਠ ਉਤਰ ਨੌਜਵਾਨ ਦੇ ਆਨ ਜਾਣਕਾਰ ਨੂੰ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਜਿਸ ਕਾਰਨ ਉਹਨਾਂ ਦੇ ਪੁੱਤ ਰਵਿੰਦਰ ਸਿੰਘ ਮਾਨ ਉਮਰ 32 ਸਾਲ ਨੂੰ ਦੁਬਈ ਦੇ ਵਿੱਚ ਗ੍ਰਿਫਤਾਰ ਕਰ ਲਿਆ ਜੋ ਕਿ ਹੁਣ ਜੇਲ੍ਹ ਦੇ ਵਿੱਚ ਹੈ ਉਨਾ ਦੱਸਿਆ ਕਿ ਪਹਿਲਾਂ ਤਾਂ ਇੱਕ ਮਹੀਨਾ ਉਹਨਾਂ ਦੇ ਪੁੱਤਰ ਦੀ ਜਦੋਂ ਕਾਲ ਨਾ ਆਈ ਤਾਂ ਉਹਨਾਂ ਨੂੰ ਫਿਕਰ ਹੋਣ ਲੱਗ ਗਿਆ ਅਤੇ ਇੱਕ ਮਹੀਨੇ ਬਾਅਦ ਜੇਲ੍ਹ ਦੇ ਵਿੱਚੋਂ ਉਹਨਾਂ ਦੇ ਪੁੱਤਰ ਨੇ ਉਹਨਾਂ ਨੂੰ ਕਾਲ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਉਨਾ ਦੱਸਿਆ ਕਿ ਰਵਿੰਦਰ ਸਿੰਘ ਮਾਨ ਨੂੰ 70000 ਰਾਮ ਜੋ ਕਿ ਭਾਰਤ ਦੇ ਵਿੱਚ ਤਕਰੀਬਨ 17 ਲੱਖ ਦੇ ਕਰੀਬ ਬਣਦਾ ਹੈ ਬਲੱਡ ਮਨੀ ਯਾਨੀ ਕਿ ਜੁਰਮਾਨਾ ਹੋਇਆ ਹੈ। ਇਹ ਜੁਰਮਾਨਾ ਨਾ ਦੇਣ ਦੀ ਸੂਰਤ ਦੇ ਵਿੱਚ ਰਵਿੰਦਰ ਸਿੰਘ ਮਾਨ ਨੂੰ ਸਖਤ ਸਜ਼ਾ ਸੁਣਾਈ ਜਾ ਸਕਦੀ ਹੈ। ਉਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਅਤੇ ਪੰਜਾਬ ਸਰਕਾਰ ਦੇ ਨਾਲ-ਨਾਲ ਕੇਂਦਰ ਸਰਕਾਰ ਤੋਂ ਵੀ ਇਸ ਮਸਲੇ ਦੇ ਵਿੱਚ ਦਖਲ ਅੰਦਾਜ਼ੀ ਕਰਕੇ ਉਹਨਾਂ ਦੇ ਪੁੱਤਰ ਨੂੰ ਦੁਬਈ ਦੇ ਵਿੱਚੋਂ ਰਿਹਾਅ ਕਰਵਾਉਣ ਅਤੇ ਉਹਨਾਂ ਦੀ ਮਦਦ ਕਰਨ ਦੀ ਗੁਹਾਰ ਲਗਾਈ ਹੈ। ਹਾਂ ਜੀ ਕੀ ਨਾਮ ਸੀ ਤੁਹਾਡਾ? ਮੇਰਾ ਨਾਮ ਸਰਬਜੀਤ। ਸਰਬਜੀਤ ਜੀ ਤੁਹਾਡੀ ਕੀ ਲੱਗਦੀ ਸੀ ਕੀ ਨਾਮ ਸੀ ਕਿੰਨੀ ਉਮਰ ਸੀ ਨਾ ਜੀ? ਮੇਰਾ ਬੇਟਾ ਜੀ ਰਵਿੰਦਰਪਾਲ। ਜੀ। 32 ਸਾਲ ਦਾ ਹੈ ਜੀ। ਜੇਲ੍ਹ ਦੇ ਵਿੱਚ ਹੈਗਾ ਉਦੋਂ ਕੋਈ ਗਲਤੀ ਹੋ ਗਈ ਤੇ ਕੀ ਅਪੀਲ ਕਰਨੀ ਚਾਹੁੰਦੇ ਸਰਕਾਰੇ ਦੁਆਰੇ ਭਾਰਤ ਸਰਕਾਰ ਪੰਜਾਬ ਸਰਕਾਰ ਤੋਂ ਕੀ ਉਮੀਦ ਅਪੀਲ ਕੀ ਹੈ ਹਾਂਜੀ ਬਸ ਇਹ ਰਿਕਵੈਸਟ ਕਰਦੇ ਆ ਕਿ ਸਾਡੇ ਮੇਰੇ ਬੱਚੇ ਨੂੰ ਸੁਣਾਣ ਸਾਡੀ ਹੈਲਪ ਕਰ ਦੋ ਹਾਂਜੀ ਕਿੰਨੀ ਕੁਮਾਰ ਅਰਵਿੰਦਰ ਦੀ ਐਸ ਮੇਰੇ ਅਰਵਿੰਦਰ 32 ਸਾਲ ਦਾ ਹਾਂਜੀ 32 ਸਾਲ ਦਾ ਹਾਂਜੀ ਕਦੋਂ ਕੁ ਗਿਆ ਸੀਗਾ ਜੀ ਦੁਬਈ ਮੁੰਡਾ ਫਰਿਜ ਕਿਹਾ ਸੀਗਾ ਫਰਿਜ ਕਿਹਾ ਸੀਗਾ ਤੇ ਮੋਨ ਨੇ ਤਿੰਨਾ ਕਿ ਸਰਮਾਇਆ ਜਿਹੜਾ ਕੁਪੀਰ ਤੁਸੀਂ ਸਾਰਾ ਪੂੰਜੀ ਜਿਹੜੀ ਲਗਾਤੀ ਉਹਨੂੰ ਵੇਡਣ ਤੇ ਤੁਹਾਡੇ ਹਸਬੰਦ ਨੇ ਦੱਸਿਆ ਹਾਂਜੀ ਤੇ ਇਸ ਵੇਲੇ ਕੀ ਹਾਲਾਤ ਨੇ ਕਿਦਾਂ ਦਿਨ ਕੱਢ ਰਹੇ ਹੋ ਤੇ ਉਡੀਕ ਕੀ ਹੈ ਨਾ ਤਾਂ ਸਾਡੇ ਮਾਹ ਬਹੁਤ ਮਾੜੇ ਆ ਹੂੰ ਤੇ ਬਸ ਮੇਰੇ ਬੱਚੇ ਨੂੰ ਮੇਰੀ ਸਾਡੀ ਹੈਲਪ ਕਰੋ ਸਮੇਂ ਬੱਚੇ ਨੂੰ ਬਾਹਰ ਕਢਾਓ ਜੇਲ੍ਹ ਚੋਂ ਜੇਲ੍ਹ ਚ ਬੈਠਾ ਹੈ ਸੀ ਕਿੰਨੇ ਬੱਚੇ ਆ ਤੇ ਤਿੰਨੇ ਪਰਿਵਾਰ ਵਿੱਚ ਆਪਣਾ ਭਰਾ ਕਿੰਨੇ ਹੈਗੇ ਆ ਹਾਂਜੀ ਇੱਕ ਬੰਦਾ ਕਾਕਾ ਹੈ ਤੇ ਦੋ ਸ਼ੌਕ ਹਾਂਜੀ ਠੀਕ ਹੈ ਜੀ ਦੂਜੇ ਬੇਟਾ ਕੀ ਕਰੂਗਾ ਕਿਸ ਤਰ੍ਹਾਂ ਬੰڑا ਵਾਲਾ ਉਹ ਆਪਣਾ ਕੰਮ ਕਰਦਾ ਹੈ ਹਾਂਜੀ ਠੀਕ ਹੈ ਪ੍ਰਾਈਵੇਟ ਹੀ ਕਰਦੀ ਹੈ ਹਾਂਜੀ ਹਾਂਜੀ ਠੀਕ ਹੈ ਕਰੋ ਹਾਂਜੀ ਤੁਹਾਡਾ ਕੀ ਨਾਮ ਹੈਗਾ ਜੀ ਮੇਰਾ ਨਾਮ ਦਵਿੰਦਰ ਸਿੰਘ ਹੈ ਸਾਡਾ ਮਲਕੀਤ ਸਿੰਘ ਜੀ ਇਹ ਕਿੱਥੋਂ ਦੇ ਸੁਨੀਤ ਹੈਗੇ ਤੁਸੀਂ ਪ੍ਰਿੰਟੂ ਮੇਰਾ ਸੈਲਾਕੋੜ ਗਿਲਖੇ ਆਤ ਪਰ ਤਸਵੀਰ ਅਰਸ਼ੰਕਰ ਜੀ ਇੱਕ ਹੀ ਵਾਕਿਆ ਹੋਇਆ ਹੈ ਕੌਣ ਤੁਹਾਡੇ ਲੱਗੇ ਹੈ ਕਿ ਇਹ ਕੀ ਕਹਾਣੀ ਨਹੀਂ ਕੱਢ ਸਕਦਾ ਮੇਰਾ ਬੇਟਾ ਰਵਿੰਦਰ ਮਾਨ ਜੀ ਜਿਹੜਾ 7-8 ਮਹੀਨੇ ਪਹਿਲਾਂ ਦਬਈ ਆਬੂ ਤਾਬੀ ਦੇ ਵਿੱਚ ਡਰਾਈਵਰ ਬਿਜੇ ਤੇ ਗਿਆ ਸੀ ਜੀ ਲਾਇਸੈਂਸ ਮੰਨਣ ਤੋਂ ਬਾਅਦ ਉਹ ਗੱਡੀ ਚਲਾਉਣ ਲੱਗ ਪਿਆ ਦੋਕਮੀ ਦੇ ਜਦੋਂ ਕਰੀਬ ਉਹਨੇ ਗੱਡੀ ਚਲਾਈ ਤਾਂ ਇੱਕ ਚੌਂਕ ਦੇ ਵਿੱਚ ਗੱਡੀ ਖਰਾਬ ਸੀ ਜੀ ਤੇ ਇਹ ਗੱਡੀ ਲੈ ਕੇ ਉਹਦੇ ਕੋਲੋਂ ਜਦੋਂ ਕ੍ਰੋਸ ਕਰਨ ਲੱਗਾ ਤਾਂ ਉਹਦੇ ਡਰਾਈਵਿੰਗ ਸੀਟ ਤੋਂ ਬੰਦੇ ਨੇ ਬਾਹਰ ਨੂੰ ਜੰਪ ਕਰ ਦਿੱਤਾ ਜੀ ਉਹ ਬੰਦਿਆ ਜਿਸ ਵੇਲੇ ਸੌਣ ਕਰਕੇ ਉਹ ਜ਼ਮੀਨ ਤੋਂ ਮਤਲਬ ਡਿਗਪਿਆ ਡਿਗੜ ਕਰਕੇ ਇਹ ਸਾਡੇ ਰਵਿੰਦਰ ਦੇ ਟ੍ਰੈਲੇ ਦੇ ਟਾਇਰਾਂ ਦੇ ਥੱਲੇ ਆ ਗਏ ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਗਈ ਠੀਕ ਹੈ ਉਹ ਉਹ ਕਿੱਥੋਂ ਦੇ ਰਹਿਣ ਵਾਲਾ ਸੀਗਾ ਜੀ ਮੌਤ ਹੋਈ ਆ ਉਹ ਦबई ਦੇ ਸੀਗਾ ਜੀ ਉਹ ਨਹੀਂ ਉਹ ਵੀ ਪੰਜਾਬੀ ਸੀਗਾ ਲੇਕਿਨ ਉਹਦਾ ਬੁੱਤ ਪਿੰਡ ਦਾ ਸਾਨੂੰ ਬਹੁਤਾ ਨਹੀਂ ਪਤਾ ਹੈਗਾ ਠੀਕ ਹੈ ਜੀ ਤੇ ਆਪਣੇ ਬੇਟੇ ਦੀ ਉਮਰ ਕਿੰਨੀ ਹੈਗੀ ਹੈ ਜੀ ਇਹਦੀ 32 ਸਾਲ ਉਮਰ ਹੈ ਜੀ ਤੇ ਹੁਣ ਕੀ ਵਾਕਿਆ ਹੋਇਆ ਹੈਗਾ ਉਥੇ ਸਜ਼ਾ ਹੋਈ ਹੈ ਜਾਂ ਕੋਈ ਟ੍ਰਾਇਲ ਚੱਲ ਰਿਹਾ ਹੈ ਕੀ ਤੁਹਾਨੂੰ ਖਬਰ ਕੀ ਆਈ ਤੁਹਾਡੇ ਤੱਕ ਉਥੇ ਜੇ ਮਤਲਬ ਕਾਜੀ ਨੇ ਇਹਨੂੰ ਇਹ ਸਜ਼ਾ ਸੁਣਾਈ ਹੈ ਵੀ ਤੇਰਾ ਕਸੂਰ ਨਹੀਂ ਹੈ ਲੇਕਿਨ ਬੰਦਾ ਮਰਨ ਕਰਕੇ ਬਲੱਡ ਮਨੀ ਪਾਉਂਦਾ ਸਾਡੀ ਜਿੰਦਗੀ ਦਾ ਬਕੂਨਾ ਜਿਹੜਾ ਕਾਨੂੰਨ ਦੇ ਮਤਾਬਕ ਤੈਨੂੰ 30% ਜਿਹੜਾ ਬਲੱਡ ਮਨੀ 70000 ਰਾਮ ਪਾਇਆ ਜਿਹਦਾ ਕਿ ਇੰਡੀਆ ਦੇ ਵਿੱਚ 17 ਲੱਖ ਰੁਪਏ ਦੇ ਕਰੀਬ ਬਣਦਾ ਹੈਗਾ ਜੀ ਤੇ ਇਹਨਾਂ ਇਹ ਬਲੱਡ ਮਨੀ ਪਾਈ ਹੈ ਔਰ ਅੱਜ ਸਾਨੂੰ ਪੇਪਰ ਵੀ ਉਹਨਾਂ ਨੇ ਭੇਜਿਆ ਵੀ ਜੇ ਤੁਸੀਂ ਬਲੱਡ ਮਨੀ ਨਹੀਂ ਦਿੰਦੇ ਤਾਂ ਇਹਨੂੰ ਅਸੀਂ ਹੋਰ ਛੇ ਜੀਐਲ ਦੇ ਪਿਓ ਸ਼ਿਫਟ ਕਰਕੇ ਨੂੰ ਅਸੀਂ ਇਹ ਸਜਾ ਲੱਭੀ ਕਰ ਸਕਦੇ ਹਾਂ ਠੀਕ ਹੈ ਜੀ ਤੇ ਹੁਣ ਕਿੰਦਾ ਕੀ ਮੁਸ਼ਕਲ ਕੀ ਆ ਰਹੀ ਹੈ ਕਿ ਆ ਬਲੱਡ ਮਨੀ ਦੇ ਵਿੱਚ ਫੇਟਣ ਦੇ ਵਿੱਚ ਜਾਂ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਮੁਸ਼ਕਲ ਪਹਿਲਾਂ ਤਾਂ ਵੀ ਦਾਇਆ ਜੀ ਮੈਂ ਜਿਸ ਤਰ੍ਹਾਂ ਭੇਜਿਆ ਉਸੇ ਜਿਵੇਂ ਕਰਜਾ ਚੱਕ ਕੇ ਭੇਜਿਆ ਸੀ ਕਿਉਂਕਿ ਮੇਰੇ ਕੋਲ ਇੰਨੀ ਨਾ ਕੋਈ ਜ਼ਮੀਨ ਜਾਇਦਾਦ ਨਾ ਕੋਈ ਖੁਸ਼ ਹੈਗਾ ਜੀ ਤੇ ਭੇਜਣ ਤੋਂ ਬਾਅਦ ਹਜੇ ਪਹਿਲੀ ਤਨਖਾਹ ਵੀ ਨਾ ਸੀ ਲਈ ਜਨੂ ਆ ਵਾਕਿਆ ਹੋ ਗਿਆ ਤੇ ਹੁਣ ਮੈਂ ਸਰਕਾਰੀ ਗੈਰ ਸਰਕਾਰੀ ਸਾਰੇ ਸੰਗਠਨਾਂ ਨੂੰ ਸਾਰੇ ਉੱਪਰ ਤਸੱਲੀ ਤੱਕ ਜੋ ਵੀ ਹੈ ਕੋਈ ਕਿਸੇ ਦਾ ਪ੍ਰਧਾਨ ਹੈ ਜੋ ਕੋਈ ਕੁਝ ਹੋਇਆ ਸਾਰਿਆਂ ਨੂੰ ਮੈਂ ਕੋਹ ਹੱਥ ਵਾਕੇ ਦੇਖ ਲਈ ਸਾਰਿਆਂ ਤੱਕ ਮੈਂ ਪਹੁੰਚ ਕਰਕੇ ਦੇਖ ਲਈ ਹੈ ਲੇਕਿਨ ਹਜੇ ਤੱਕ ਕਿਸੇ ਨੇ ਮੇਰੀ ਨਾ ਸਰਕਾਰ ਨੇ ਤੇ ਨਾ ਕਿਸੇ ਨੇ ਪ੍ਰਾਈਵੇਟ ادارے ਨੇ ਮੇਰੀ ਬਾਹ ਫੜੀ ਹੈ ਤੇ ਨਾ ਮੈਨੂੰ ਕੋਈ ਮਦਦ ਉਹਨਾਂ ਨੇ ਦਿੱਤੀ ਹੈ ਮਰ ਸਰਕਾਰੀ ਦੁਆਰੇ ਤੁਸੀਂ ਸਿਆਸਦਾਨਾਂ ਨੂੰ ਸਾਰਿਆਂ ਨੂੰ ਮਿਲਿਆ ਸਾਰਿਆਂ ਨੂੰ ਮਿਲ ਲਿਆ ਜੀ ਠੀਕ ਹੈ ਜੀ ਤੇ ਮੈਂ ਆਪਣਾ ਟੈਲੀਫੋਨ ਉਹਦੋਂ ਵੀ ਦਿੱਤਾ ਸੀ ਤੇ ਹੁਣ ਵੀ ਮੈਂ ਦੇ ਰਿਹਾ ਮੇਰਾ ਟੈਲੀਫੋਨ ਨੰਬਰ ਹੈ 9779131167 ਹੈ ਇਹ ਵੀ ਪਤਾ ਲੱਗਿਆ ਮਾਨ ਸਾਹਿਬ ਵੀ ਉਹ ਤੁਹਾਡੀਆਂ ਵੀਡੀਓ ਜਿਹੜੀਆਂ ਤੁਸੀਂ ਦੁੱਖ ਦੇ ਵਿੱਚ ਬਣਾ ਕੇ ਅਪਲੋਡ ਕੀਤੀਆਂ ਕਿ ਲੋਕਾਂ ਨੇ ਕਹਿਣ ਤੇ ਵੀ ਚਲੋ ਕੋਈ ਮਦਦ ਹੋ ਸਕਦੀ ਹੈ ਖਸੋਸਤਾ ਦੇ ਨਜ਼ਰ ਪੈ ਸਕਦੀ ਹੈ ਤੇ ਉਹ ਵੀਡੀਓਜ਼ ਵੀ ਪਤਾ ਲੱਗਿਆ ਕਿ ਲੋਕ ਮਿਸਯੂਜ਼ ਕਰਕੇ ਤੇ ਕਮਾਈ ਕਰਨ ਵਾਲੇ ਹਾਂਜੀ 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 ਉਹ ਵੀਡੀਓ ਵੀ ਜਾਂ ਸਾਨੂੰ ਇੱਥੋਂ ਡਰਾ ਡਰਾ ਕੇ ਲੋਕਾਂ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਅਸੀਂ ਅਸੀਂ ਵਕੀਲ ਕਰਨਾ ਹੈ ਅਸੀਂ ਪੁਲਿਸ ਨੂੰ ਪੈਸਾ ਦੇਣਾ ਹੈ ਉਹ ਕਰਕੇ ਉਹਨਾਂ ਨੇ ਸਾਤੋਂ ਵੀ ਇੱਥੋਂ 60-70000 ਰੁਪਏ ਮੁਗਵਾ ਲਿਆ ਹਾਂਜੀ ਕਿ ਉਹ ਮੈਂ ਕਹਿਣਾ ਨਹੀਂ ਜਾਂਦਾ ਕੌਣ ਹੈ ਕਿਉਂਕਿ ਇਦਾਂ ਫੇ ਪਿੰਡਾਂ ਦੇ ਵਿੱਚ ਲੜਾਈ ਝਗੜੇ ਹੋੜਾ ਪੈਂਦੇ ਆ ਜੀ ਤੇ ਉਹ ਅੱਜ ਹੁਣ ਸਾਡਾ ਫੋਨ ਵੀ ਅਸੀਂ ਕਰਦੇ ਆ ਤਾਂ ਸਾਡੇ ਫੋਨ ਵੀ ਨਹੀਂ ਚੱਪਦੇ ਮਤਲਬ ਕਿ ਸਾਡੀਆਂ ਵੀਡੀਓ ਜਿਹੜੀਆਂ ਮਿਸ ਯੂਜ਼ ਕਰਕੇ ਉਹਨਾਂ ਨੇ ਕਿ ਕਿਸੇ ਬੰਦੇ ਨੇ 3-4 ਲੱਖ ਰੁਪਏ ਦਾ ਗਵਨ ਕੀਤਾ ਕਿਸੇ ਨੇ ਸਾਡੇ ਕੋਲੋਂ ਵੀ ਇੱਥੋਂ ਮਂਗਾ ਲਏ ਸਕੈਨਰ ਲਾ ਲਿਆ ਸੀ ਵੀਡੀਓ ਦੇ ਉੱਤੇ ਜਿਹਨਾਂ ਕੀਪਰ ਨੰਬਰ ਦਿੱਤਾ ਸੀ ਉਹ ਕਿਸੇ ਨੰਬਰ ਦਿੱਤਾ ਸੀ ਜੀ ਕਿਸੇ ਨੇ ਹੋਰ ਨੇ ਦਿੱਤਾ ਨੰਬਰ ਮਤਲਬ ਜਿੱਦਾਂ ਜਿਹੜੇ ਮੇਰੇ ਤੋਂ ਇੱਥੋਂ ਮਂਗਾਏ ਉਹਨੇ ਤਾਂ ਸਕੈਨਰ ਦੇ ਜਰੀਏ ਮਂਗਾਏ ਪਏ ਉੱਥੋਂ ਪੈਸੇ ਉਹਨੇ ਉੱਥੋਂ ਲੈ ਰਹੇ ਇੱਥੇ ਇੰਡੀਆ 'ਚ ਮੈਂ ਮੈਨੂੰ ਕਹਿੰਦਾ ਵੀ ਆ ਫਲਾਣੇ ਦੇ ਘਰ ਭੇਜ ਦੀ ਫਲਾਣੇ ਦੇ ਭੇਜ ਦੀ ਉਹ ਮੇਰੇ ਕੋਲ ਸਕਰੀਨਸ਼ਾਟ ਹੈਗੇ ਆ ਜੋ ਮੈਂ ਭੇਜਿਆ ਹੋਇਆ ਜਿੱਥੇ ਲਈ ਭੇਜਿਆ ਹੈ ਇਸ ਚਿੰਤਾ ਤੇ ਦੁੱਖ ਦੀ ਘੜੀ ਦੇ ਵਿੱਚ ਆ ਇਲਾਕੇ ਦੇ ਲੋਥੋਂ ਹੀ ਜਿਹੜੇ ਕੁਝ ਲੋਕ ਹੈਗੇ ਆ ਹਾਂਜੀ ਉਹਨਾਂ ਨੇ ਮੈਨੂੰ ਮਤਲਬ ਠੱਗਿਆ ਹੀ ਆ ਮੈਨੂੰ ਕੋਈ ਮੇਰਾ ਸਾਥ ਨਹੀਂ ਦਿੱਤਾ ਦੁੱਖ ਦੀ ਘੜੀ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਫਰਜ਼ ਬਣਦਾ ਹੀ ਅਸੀਂ ਉਹਨਾਂ ਤੇ ਇੰਨਾ ਵਿਸ਼ਵਾਸ ਕੀਤਾ ਕਿ ਉਹ ਸਾਡਾ ਇਹ ਕੰਮ ਕਰੂਗੇ ਲੇਕਿਨ ਉਹਨਾਂ ਨੇ ਵਿਸ਼ਵਾਸ ਤੋੜ ਕੇ ਸਾਡਾ ਹੀ ਪੈਸਾ ਬਰਬਾਦ ਕਰਤਾ ਹੁਣ ਅਸੀਂ ਫੋਨ ਕਰਦੇ ਤਾਂ ਫੋਨ ਵੀ ਨਹੀਂ ਚੱਲਦਾ ਤੇ ਵੀਡੀਓਜ਼ ਵੀ ਤੁਹਾਡੀਆਂ ਚਲਾ ਕੇ ਉੱਪਰ ਸਕੈਨਰ ਦਾ ਨੰਬਰ ਆਪਣੇ ਦੇ ਕੇ ਠੱਗ ਹਾਂਜੀ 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 ਹਾਂ ਵੀਡੀਓ ਦੇ ਉੱਤੇ ਵੀ ਆਪਣੇ ਨੰਬਰ ਉੱਥੇ ਦੇ ਕੇ ਨਾ ਬਾਹਰ ਵੀ ਉੱਥੇ ਆਗੂਤਾਬੀ ਦੇ ਵਿੱਚ ਵੀ ਇੱਕ ਦੋ ਬੰਦਿਆਂ ਨੇ ਮਤਲਬ ਵੀਡੀਓ ਤੇ ਆਪਣੀ ਨੰਬਰ ਦੇ ਕਿ ਪੈਸਾ ਪੂਸਾ ਇਕੱਠਾ ਕਰਤੀ ਉਹ ਮੈਨੂੰ ਇੱਕ ਦਿਨ ਪਹਿਲਾਂ ਉਹਨਾਂ ਨੇ ਕਿਹਾ ਵੀ ਅਸੀਂ 8-9000 ਰਾਮ ਇਕੱਠਾ ਕਰ ਲਿਆ। ਜੀ। ਦੂਸਰੇ ਦਿਨ ਤੋਂ ਬਾਅਦ ਫਿਰ ਫੋਨ ਚੱਕਣਾ ਬੰਦ ਕਰ ਦਿੱਤਾ ਉਹਨਾਂ ਨੇ। ਠੀਕ ਹੈ। ਕੀ ਆਸ ਹੈਗੀ ਆ ਅਪੀਲ ਕੋ ਸਰਕਾਰਾਂ ਦੇ ਅੱਗੇ ਪਾ ਸਰਕਾਰ ਪੰਜਾਬ ਸਰਕਾਰ ਕੀ ਜਾਣਾ ਚਾਹੁੰਦੇ ਆ ਪੁੱਤ ਜੇਲ੍ਹ ਚ ਬੈਠਾ ਆ ਤੇ ਇਸ ਉਮਰ ਦੇ ਵਿੱਚ ਬਜ਼ੁਰਗ ਉਮਰ ਦੇ ਵਿੱਚ ਤੁਸੀਂ ਕਿਹੜਾ ਆ ਸੜਕਾਂ ਦੇ ਉੱਤੇ ਘੁੰਮ ਰਹੇ ਆ ਉਹਦੀ ਗੁਹਾਰ ਲਗਾ ਰਹੇ ਮਦਦ ਮੈਂ ਤਾਂ ਜੀ ਸਵੇਰ ਤੋਂ ਸ਼ਾਮ ਤੱਕ ਮਦਦ ਕਰਦਾ ਰਹੇ ਨਾ। ਕਿ ਮੈਨੂੰ ਕੋਈ ਮਿਲ ਮਦਦ ਨਹੀਂ ਕਰੂਗਾ ਲੇਕਿਨ ਹਜੇ ਤੱਕ ਨਾ ਇਹ ਮੈਨੂੰ ਮੰਨਦਾ ਕਿ ਕੀ ਹੈ ਮੈਂ ਤਾਂ ਹੱਥ ਹੀ ਹੋ ਗਏ ਉਹਨ ਕੀ ਥੱਕ ਗਿਆ ਤੇ ਸਰਕਾਰ ਤੋਂ ਕੋਈ ਗੁਜ਼ਾਰਿਸ਼ ਉਮੀਦ ਹੋਵੇ ਨਾ ਕੋਈ ਉਮੀਦ ਨਹੀਂ ਹੈ ਜੀ ਮੈਂ ਸਾਰਿਆਂ ਨੂੰ ਮਿਲ ਕੇ ਦੇਖਿਆ ਹਰ ਇੱਕ ਬੰਦਾ ਇਹ ਕਹਿੰਦਾ ਅੱਜ ਨਹੀਂ ਤੁਸੀਂ ਕੱਲ ਨੂੰ ਆਓ ਕੱਲ ਨਹੀਂ ਪਰਸੋਂ ਰੋਡ ਮਤਲਬ ਮੈਂ ਉੱਥੇ 4-4 5-5 ਘੰਟੇ ਬਹਿ ਬਹਿ ਕੇ ਆਣਾ ਹੈ ਕਿਸੇ ਨੇ ਵੀ ਮੈਨੂੰ ਇਹ ਨਹੀਂ ਕਿਹਾ ਕਿ ਤੂੰ ਤੈਨੂੰ ਅਸੀਂ ਆਹ ਲੈ ਤੈਨੂੰ ਇਹਨੇ ਪੈਸੇ ਲੈ ਲੈ ਤੂੰ ਜਾ ਕੇ ਆਪਣੇ ਬੇਟੇ ਨੂੰ ਚਲਾ ਲੈ ਜਾਂ ਕੁਝ ਕਰ ਭਾਰਤ ਜਾਂ ਪੰਜਾਬ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੁੰਦਾ हूं ਫਰਿਆਦ ਕਰਨੀ ਚਾਹੁੰਦਾ ਮੈਂ ਤਾਂ ਇਹੀ ਅਪੀਲ ਕਰਨੀ ਚਾਹੁੰਦਾ ਕਿ ਮੇਰੇ ਬੱਚੇ ਨੂੰ ਛਡਾਇਆ ਜਾਵੇ ਕਿਉਂਕਿ ਉੱਥੇ ਦੀ ਗਵਰਨਮੈਂਟ ਨੇ ਸਿਰਫ ਉਹਨੂੰ ਬਲੱਡਮਾਰੀ ਪਾਈ ਹੈ ਇਹਨਾਂ ਦਾ ਕੋਈ ਲਾਇਸੈਂਸ ਦਾ ਨਹੀਂ ਕੋਈ ਪ੍ਰੋਬਲਮ ਕੀਤੀ ਨਾ ਕੋਈ ਵਿਜੇਤ ਕੀਤੀ ਹੈ ਇਹ ਬਾਹਰ ਨਿਕਲ ਕੇ ਆਪਣਾ ਕੰਮ ਕਰ ਸਕਦਾ ਹੈ ਤੇ ਆਪਣੀ ਗੱਡੀ ਚਲਾ ਸਕਦਾ ਹੈ ਲਾਇਸੈਂਸ ਬਿਲਕੁਲ ਠੀਕ ਹੈ ਦਾ ਇਹ ਕੰਮ ਕਰ ਸਕਦਾ ਯਾਰ ਹੁਸ਼ਿਆਰਪੁਰ ਤੋਂ ਅਮਰਿਕ ਕੁਮਾਰ ਦੀ ਰਿਪੋਰਟ